ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਮੁੰਡੇ ਦੀ ਸੁੱਖ ਭਾਗ ਪੰਜ, ਲੇਖਕ ਲਖਵਿੰਦਰ ਸਿੰਘ ਸੰਧੂ। ਹੋਟਲ ਵਾਲਿਆਂ ਨੇ ਸਾਨੂੰ ਦੱਸਿਆ ਕਿ ਨਾਸ਼ਤਾ ਸਵੇਰੇ ਸਾਢੇ ਸੱਤ ਵਜੇ ਮਿਲ ਜਾਏਗਾ ਤੇ ਸਾਡੇ ਹੋਟਲ ਦੀ ਕਾਰ ਤੁਹਾਨੂੰ ਬਾਣ ਗੰਗਾ ਤੱਕ ਛੱਡ ਕੇ ਆਵੇਗੀ। ਬਾਣ ਗੰਗਾ ਤੋਂ ਮਾਤਾ ਦੇ ਦਰਸ਼ਨਾਂ ਦੀ ਯਾਤਰਾ ਸ਼ੁਰੂ ਹੁੰਦੀ ਹੈ। ਸਵੇਰੇ ਅਸੀਂ ਜਲਦੀ ਉੱਠ ਗਏ ਤੇ ਸੱਤ ਵਜੇ ਹੀ ਤਿਆਰ ਹੋ ਗਏ। ਸਾਨੂੰ ਜਾਣ ਲਈ ਤਿਆਰ ਵੇਖ ਕੇ ਹੋਟਲ ਵਾਲਿਆਂ ਨੇ ਸਾਢੇ ਸੱਤ ਦੀ ਬਜਾਏ ਸਾਡੇ ਲਈ ਸੱਤ ਵਜੇ ਹੀ ਪੂਰੀ ਭਾਜੀ ਦਾ ਨਾਸ਼ਤਾ ਤਿਆਰ ਕਰਵਾ ਦਿੱਤਾ ਸੀ। ਨਾਸ਼ਤਾ ਕਰਕੇ ਹੋਟਲ ਤੋਂ ਯਾਤਰਾ ਪਰਚੀ ਲੈ ਕੇ ਹੋਟਲ ਦੀ ਕਾਰ ਵਿੱਚ ਅਸੀਂ ਬਾਣ ਗੰਗਾ ਲਈ ਚਾਲੇ ਪਾ ਦਿੱਤੇ। ਆਪਣੀ ਕਾਰ ਹੋਟਲ ਵਿੱਚ ਹੀ ਪਾਰਕ ਕਰ ਦਿੱਤੀ ਸੀ। ਬਾਣ ਗੰਗਾ ਹੋਟਲ ਤੋਂ ਜ਼ਿਆਦਾ ਦੂਰ ਨਹੀਂ ਸੀ। ਬਾਣ ਗੰਗਾ ਪਹੁੰਚ ਕੇ ਕਾਰ ਦੇ ਡਰਾਈਵਰ ਨੇ ਸਾਨੂੰ ਹੋਟਲ ਦਾ ਕਾਰਡ ਦਿੱਤਾ ਤੇ ਕਿਹਾ, ਜਦੋਂ ਤੁਸੀਂ ਯਾਤਰਾ ਤੋਂ ਵਾਪਸ ਆ ਗਏ ਤਾਂ ਇਸ ਨੰਬਰ 'ਤੇ ਫੋਨ ਕਰ ਦੇਣਾ, ਮੈਂ ਇਸ ਜਗ੍ਹਾ ਲੈਣ ਆ ਜਾਵਾਂਗਾ। ਜਿਉਂ ਹੀ ਅਸੀਂ ਕਾਰ ਤੋਂ ਉਤਰੇ ਤਾਂ ਘੋੜੇ ਵਾਲਿਆਂ ਨੇ ਤੇ ਪਾਲਕੀ ਵਾਲਿਆਂ ਨੇ ਸਾਨੂੰ ਘੇਰ ਲਿਆ। ਬਹੁਤ ਅਜੀਬ ਲੱਗ ਰਿਹਾ ਸੀ। ਇੰਨੇ ਲੋਕ ਸਾਨੂੰ ਘੋੜੇ ਤੇ ਪਾਲਕੀਆਂ ਆਫਰ ਕਰ ਰਹੇ ਸਨ, ਅੱਗੇ ਜਾਣ ਨਹੀਂ ਦੇ ਰਹੇ ਸਨ। ਅਖੀਰ ਸਾਹਮਣੇ ਖੜ੍ਹੇ ਪੁਲਿਸ ਵਾਲੇ ਨੂੰ ਬੇਨਤੀ ਕੀਤੀ ਕਿ ਇਹਨਾਂ ਤੋਂ ਖਹਿੜਾ ਛੁਡਵਾਉਣ। ਪੁਲਿਸ ਵਾਲੇ ਨੇ ਉਹਨਾਂ ਨੂੰ ਦਬਕਾ ਮਾਰਿਆ, ਪਰ ਫਿਰ ਵੀ ਦੋ ਤਿੰਨ ਤਾਂ ਅੰਦਰ ਤੱਕ ਆ ਗਏ। ਉਹਨਾਂ ਦੇ ਕਾਰਡ ਬਣੇ ਹਨ। ਉਹ ਸਾਨੂੰ ਆਪਣਾ ਕਾਰਡ ਫੜਾ ਰਹੇ ਸਨ, ਮਤਲਬ ਆਪਣੀ ਸਵਾਰੀ ਪੱਕੀ ਕਰ ਰਹੇ ਸਨ। ਉਹਨਾਂ ਦੀ ਕਿਚ-ਕਿਚ ਤੋਂ ਬਚਣ ਲਈ ਤੁਸੀਂ ਸ਼ੁਰੂ ਵਿੱਚ ਹੀ ਕਾਰਡ ਫੜ ਲਵੋ, ਫਿਰ ਉਹ ਤੰਗ ਨਹੀਂ ਕਰਦੇ। ਉਹ ਸਮਝ ਜਾਂਦੇ ਹਨ ਕਿ ਇਹ ਸਵਾਰੀ ਬੁੱਕ ਹੋ ਚੁੱਕੀ ਹੈ। ਦਰਅਸਲ ਉੱਥੇ ਹਰ ਚੀਜ਼ ਦੇ ਰੇਟ ਫਿਕਸ ਹਨ। ਅਸੀਂ ਦੋ ਕਾਰਡ ਫੜ ਕੇ ਬਾਕੀਆਂ ਤੋਂ ਜਾਨ ਛੁਡਵਾਈ। ਬਾਣਗੰਗਾ ਤੋਂ ਮਾਮੂਲੀ ਜਿਹੀ ਚੈਕਿੰਗ ਤੋਂ ਬਾਅਦ ਅਸੀਂ ਅੱਗੇ ਵਧੇ। ਸਾਹਮਣੇ ਘੋੜੇ ਸਾਡਾ ਇੰਤਜ਼ਾਰ ਕਰ ਰਹੇ ਸਨ, ਜਿਨ੍ਹਾਂ ਦੇ ਅਸੀਂ ਕਾਰਡ ਫੜੇ ਸਨ। ਅਸੀਂ ਭਵਨਾਂ ਤੱਕ ਹੀ ਘੋੜੇ ਲੈ ਲਏ। ਬਹੁਤ ਸਾਰੇ ਸ਼ਰਧਾਲੂ ਅਰਧ ਕੁਆਰੀ ਤੱਕ ਹੀ ਘੋੜੇ ਲੈਂਦੇ ਹਨ। ਉਹਨਾਂ ਸਾਨੂੰ ਘੋੜਿਆਂ 'ਤੇ ਬਿਠਾਇਆ। ਜਿਸ ਚੀਜ਼ ਦਾ ਸਭ ਤੋਂ ਵੱਧ ਰੌਲਾ ਸੀ ਕੋਵਿਡ ਨਾਈਨਟੀਨ ਦੇ ਟੈਸਟ ਦਾ, ਉਹ ਕਿਸੇ ਨੇ ਵੇਖਿਆ ਹੀ ਨਹੀਂ। ਅਸੀਂ ਮਾਮੂਲੀ ਜਿਹੀ ਚੈਕਿੰਗ ਕਰਵਾਉਣ ਤੋਂ ਬਾਅਦ ਯਾਤਰਾ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਸ਼ਰਧਾਲੂ ਪੈਦਲ ਹੀ ਮਾਤਾ ਦੇ ਦਰਸ਼ਨ ਕਰਨ ਲਈ ਚੱਲੇ ਚੱਲ ਰਹੇ ਸਨ, ਜਿਨ੍ਹਾਂ ਵਿੱਚ ਨੌਜਵਾਨ, ਬੱਚੇ, ਬਜ਼ੁਰਗ, ਹਰ ਉਮਰ ਦੇ ਸ਼ਰਧਾਲੂ ਸਨ, ਜੋ ਬੜੀ ਸ਼ਰਧਾ ਨਾਲ ਜੈ ਮਾਤਾ ਦੀ ਦੇ ਜੈਕਾਰੇ ਲਾਉਂਦੇ ਹੋਏ ਚੜ੍ਹਾਈ ਚੜ੍ਹ ਰਹੇ ਸਨ। ਸਾਨੂੰ ਇੱਕ ਵਾਰ ਤਾਂ ਸ਼ਰਮ ਮਹਿਸੂਸ ਹੋਈ ਕਿ ਅਸੀਂ ਘੋੜਿਆਂ 'ਤੇ ਜਾ ਰਹੇ ਹਾਂ, ਪਰ ਸਾਡੀ ਮਜਬੂਰੀ ਸੀ, ਖਾਸ ਤੌਰ 'ਤੇ ਮੇਰੀ ਪਤਨੀ ਦੀ। ਚੜ੍ਹਾਈ ਸੀ ਵੀ ਕਾਫੀ ਮੁਸ਼ਕਲ।
ਪਰ ਵਧੀਆ ਪ੍ਰਬੰਧਾਂ ਕਰਕੇ ਮਹਿਸੂਸ ਨਹੀਂ ਹੋ ਰਹੀ ਸੀ। ਸਾਰੇ ਰਸਤੇ 'ਤੇ ਟਾਈਲਾਂ ਦੇ ਫਰਸ਼ ਲੱਗੇ ਸਨ। ਖਾਈ ਵਾਲੇ ਪਾਸੇ ਜਾਲੀ ਲੱਗੀ ਹੋਈ ਸੀ। ਸਾਰੇ ਰਸਤੇ ਉੱਪਰ ਟੀਨਾਂ ਦੀ ਛੱਤ ਪਾਈ ਹੋਈ ਸੀ। ਸਾਰੇ ਰਸਤੇ ਦੇ ਵਿਚਕਾਰ ਗਰਿੱਲ ਲਾ ਕੇ ਦੋ ਹਿੱਸੇ ਕੀਤੇ ਹੋਏ ਸਨ। ਇੱਕ ਪਾਸਾ ਘੋੜਿਆਂ ਲਈ ਹੈ ਤੇ ਦੂਸਰਾ ਪਾਸਾ ਪੈਦਲ ਚੱਲ ਰਹੇ ਸ਼ਰਧਾਲੂਆਂ ਲਈ ਸੀ। ਪੈਦਲ ਚੱਲਣ ਵਾਲੇ ਯਾਤਰੀਆਂ ਨੂੰ ਘੋੜੇ ਪਰੇਸ਼ਾਨ ਨਾ ਕਰਨ, ਇਸ ਲਈ ਘੋੜਿਆਂ ਦੇ ਜਾਣ ਲਈ ਜਗ੍ਹਾ ਵੱਖਰੀ ਬਣਾਈ ਸੀ। ਸਾਰੇ ਰਸਤੇ 'ਚ ਹਰ ਸੌ ਮੀਟਰ ਬਾਅਦ ਬੈਠਣ ਦਾ ਪ੍ਰਬੰਧ ਹੈ। ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੇ ਨਾਲ ਦੀ ਨਾਲ ਟਾਇਲਟ ਦਾ ਵੀ ਵਧੀਆ ਪ੍ਰਬੰਧ ਹੈ। ਯਾਤਰੀਆਂ ਦੀ ਸੁੱਖ ਸੁਵਿਧਾ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ। ਹਰ ਚੀਜ਼ ਦੇ ਰੇਟ ਫਿਕਸ ਹਨ। ਕੋਈ ਵੀ ਆਦਮੀ, ਚਾਹੇ ਉਹ ਘੋੜੇ ਵਾਲਾ ਹੋਵੇ, ਚਾਹੇ ਪਾਲਕੀ ਵਾਲਾ ਜਾਂ ਸਮਾਨ ਚੱਕਣ ਵਾਲਾ ਜਾਂ ਬੱਚਿਆਂ ਨੂੰ ਮੋਢੇ 'ਤੇ ਬਿਠਾ ਕੇ ਲਿਜਾਣ ਵਾਲਾ, ਤੁਹਾਥੋਂ ਵੱਧ ਪੈਸੇ ਨਹੀਂ ਲੈ ਸਕਦਾ। ਭਾਵੇਂ ਯਾਤਰੀਆਂ ਲਈ ਹੈਲੀਕਾਪਟਰ ਦੀ ਸੁਵਿਧਾ ਵੀ ਹੈ, ਪਰ ਉਸ ਲਈ ਤੁਹਾਨੂੰ ਪਹਿਲਾਂ ਆਨਲਾਈਨ ਬੁਕਿੰਗ ਕਰਨੀ ਪਵੇਗੀ। ਆਮ ਤੌਰ 'ਤੇ ਯਾਤਰੀ ਪੈਦਲ ਜਾਂ ਘੋੜਿਆਂ 'ਤੇ ਹੀ ਦਰਸ਼ਨ ਕਰਨ ਜਾਂਦੇ ਹਨ। ਮਾਤਾ ਵੈਸ਼ਨੋ ਦੇਵੀ ਦੇ ਮੰਦਰਾਂ ਦੇ ਪ੍ਰਬੰਧ ਲਈ ਇੱਕ ਸਰਕਾਰੀ ਬੋਰਡ ਹੈ। ਇਸ ਬੋਰਡ ਦਾ ਚੇਅਰਮੈਨ ਸਟੇਟ ਦਾ ਗਵਰਨਰ ਹੈ। ਇਸ ਬੋਰਡ 'ਚ ਕਿਸੇ ਵੀ ਧਾਰਮਿਕ ਸੰਸਥਾ ਦਾ ਕੋਈ ਮੈਂਬਰ ਨਹੀਂ। ਸਾਰੇ ਪ੍ਰਬੰਧ ਸਰਕਾਰੀ ਹਨ। ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਇਹ ਸਹੂਲਤਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਮੇਰੇ ਮਨ 'ਚ ਇਹ ਸਵਾਲ ਸੀ। ਉੱਥੇ ਵੀ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਦੂਰੀ 'ਤੇ ਟਾਇਲਟ ਬਣ ਸਕਦੇ ਹਨ, ਆਰਾਮ ਕਰਨ ਲਈ ਇਸ ਤਰ੍ਹਾਂ ਦੇ ਪ੍ਰਬੰਧ ਹੋ ਸਕਦੇ ਹਨ, ਪਰ ਪ੍ਰਬੰਧ ਕਰੇ ਕੌਣ? ਕਿਉਂਕਿ ਉੱਥੇ ਪ੍ਰਬੰਧ ਸਰਕਾਰੀ ਨਹੀਂ, ਇੱਕ ਧਾਰਮਿਕ ਸੰਸਥਾ ਦੇ ਅਧੀਨ ਹੋਣ ਕਰਕੇ ਵਿਕਾਸ ਨਹੀਂ ਹੋਇਆ। ਬਾਣਗੰਗਾ ਤੋਂ ਚੱਲਦੇ ਚੱਲਦੇ ਦੋਨੇ ਪਾਸੇ ਬਾਜ਼ਾਰ ਹੈ, ਜਿਸ ਵਿੱਚ ਖਾਣ ਪੀਣ ਅਤੇ ਹੋਰ ਸਮਾਨ ਦੇ ਨਾਲ ਨਾਲ ਫੋਟੋਗ੍ਰਾਫਰਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਹਨ। ਅੱਜ ਕੱਲ੍ਹ ਥਕਾਵਟ ਦੂਰ ਕਰਨ ਵਾਲੀਆਂ ਮਸ਼ੀਨਾਂ ਦੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਖੁੱਲ੍ਹ ਗਈਆਂ ਹਨ। ਤਿੰਨ ਕਿਲੋਮੀਟਰ ਤੱਕ ਤਾਂ ਪੂਰੀ ਰੌਣਕ ਸੀ। ਤੁਸੀਂ ਬਾਜ਼ਾਰ ਵਿੱਚੋਂ ਲੰਘ ਰਹੇ ਹੋ। ਸਾਰੇ ਰਸਤੇ ਵਿੱਚ ਲੱਗੇ ਸਪੀਕਰਾਂ 'ਤੇ ਮਾਤਾ ਦੀਆਂ ਭੇਟਾਂ ਵੀ ਚੱਲਦੀਆਂ ਰਹਿੰਦੀਆਂ ਹਨ। ਸਾਰਾ ਰਸਤਾ ਲਾਈਟਾਂ ਦੀ ਤੇਜ਼ ਰੌਸ਼ਨੀ ਨਾਲ ਜਗਮਗ ਜਗਮਗ ਕਰਦਾ ਹੈ, ਕਿਉਂਕਿ ਸ਼ਰਧਾਲੂ ਦਿਨ ਰਾਤ ਮਾਤਾ ਦੇ ਦਰਸ਼ਨਾਂ ਲਈ ਜਾਂਦੇ ਹਨ। ਤਿੰਨ ਕਿਲੋਮੀਟਰ ਬਾਅਦ ਆਸੇ-ਪਾਸੇ ਵਾਲੀਆਂ ਦੁਕਾਨਾਂ ਦੀ ਤਾਦਾਦ ਘੱਟ ਜਾਂਦੀ ਹੈ, ਪਰ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਆਉਂਦੀ। ਘੋੜਿਆਂ ਦੇ ਪਾਣੀ ਪੀਣ ਲਈ ਵੀ ਕਈ ਥਾਵਾਂ ਬਣਾਈਆਂ ਗਈਆਂ ਹਨ। ਛੇ ਕਿਲੋਮੀਟਰ ਦੀ ਚੜ੍ਹਾਈ ਤੋਂ ਬਾਅਦ ਅਰਧ ਕੁਮਾਰੀ ਮੰਦਰ ਹੈ। ਇਸ ਥਾਂ 'ਤੇ ਵੀ ਯਾਤਰੀਆਂ ਦੇ ਰਹਿਣ ਲਈ ਯਾਤਰੀ ਨਿਵਾਸ ਬਣੇ ਹੋਏ ਹਨ। ਅਰਧ ਕੁਮਾਰੀ ਉਹ ਸਥਾਨ ਹੈ ਜਿੱਥੇ ਮਾਤਾ ਰਾਣੀ ਇੱਕ ਗੁਫਾ ਵਿੱਚ ਨੌ ਮਹੀਨੇ ਰਹੀ ਅਤੇ ਅੰਤ ਵਿੱਚ ਭਵਨ ਵਿਖੇ।
ਇਹ ਦੋਵੇਂ ਸਥਾਨਾਂ ਨੂੰ ਮਾਤਾ ਦੇ ਘਰ ਵਜੋਂ ਜਾਣਿਆ ਜਾਂਦਾ ਹੈ। ਇੱਥੇ ਅੱਧਾ ਘੰਟਾ ਘੋੜਿਆਂ ਨੂੰ ਦਮ ਦਵਾਇਆ ਜਾਂਦਾ ਗਿਆ। ਅਸੀਂ ਵੀ ਘੋੜਿਆਂ ਤੋਂ ਉਤਰ ਗਏ। ਜਿਸ ਆਦਮੀ ਨੂੰ ਘੋੜੇ 'ਤੇ ਬੈਠਣਾ ਨਹੀਂ ਆਉਂਦਾ, ਉਸ ਲਈ ਇਹ ਸਫ਼ਰ ਬਹੁਤ ਥਕਾ ਦੇਣ ਵਾਲਾ ਹੁੰਦਾ ਹੈ। ਘੋੜੇ ਵੀ ਬਹੁਤ ਹੀ ਸਮਝਦਾਰ ਸਨ, ਬੜੇ ਧਿਆਨ ਨਾਲ ਆਪਣੀ ਸਵਾਰੀ ਦਾ ਖਿਆਲ ਰੱਖਦੇ ਹੋਏ ਮੁਸ਼ਕਲ ਰਸਤੇ ਨੂੰ ਪਾਰ ਕਰਦੇ ਹਨ। ਘੋੜੇ ਵਾਲੇ ਨੇ ਵੀ ਚਾਹ ਪੀਤੀ। ਫਰਵਰੀ ਦੇ ਮਹੀਨੇ ਦੀ ਠੰਡ ਕਾਫੀ ਸੀ। ਘੋੜਿਆਂ ਵਾਲੇ ਲੋਕ ਜ਼ਿਆਦਾਤਰ ਮੁਸਲਮਾਨ ਹਨ, ਪਰ ਮਾਤਾ ਦੇ ਮੰਦਰਾਂ ਪ੍ਰਤੀ ਉਹਨਾਂ ਦੀ ਸ਼ਰਧਾ 'ਚ ਕੋਈ ਕਮੀ ਨਹੀਂ ਸੀ। ਉਹ ਸ਼ਰਧਾਲੂਆਂ ਨੂੰ ਰੱਬ ਦਾ ਰੂਪ ਮੰਨਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਮਾਤਾ ਦੇ ਅਸ਼ੀਰਵਾਦ ਕਰਕੇ ਉਹ ਕਈ ਪੀੜ੍ਹੀਆਂ ਤੋਂ ਇਹੀ ਸੇਵਾ ਕਰ ਰਹੇ ਹਨ। ਅਰਧ ਕੁਮਾਰੀ ਤੋਂ ਅੱਗੇ ਮਾਤਾ ਦੇ ਭਵਨ ਲਈ ਦੋ ਰਸਤੇ ਜਾਂਦੇ ਹਨ। ਇੱਕ ਘੋੜਿਆਂ ਲਈ ਅਤੇ ਇੱਕ ਟੈਂਪੂਆਂ ਲਈ ਹੈ। ਇਸ ਤੋਂ ਅੱਗੇ ਤੁਸੀਂ ਟੈਂਪੂ ਰਾਹੀਂ ਵੀ ਭਵਨ ਤੱਕ ਜਾ ਸਕਦੇ ਹੋ, ਪਰ ਇਹ ਟੈਂਪੂ ਹਰ ਘੰਟੇ ਬਾਅਦ ਚੱਲਦੇ ਹਨ। ਪਹਿਲਾਂ ਟਿਕਟ ਲੈਣੀ ਪੈਂਦੀ ਹੈ। ਪਰ ਸਾਨੂੰ ਕੋਈ ਚਿੰਤਾ ਨਹੀਂ ਸੀ, ਕਿਉਂਕਿ ਅਸੀਂ ਬਾਣਗੰਗਾ ਤੋਂ ਹੀ ਭਵਨ ਤੱਕ ਘੋੜਾ ਲੈ ਲਿਆ ਸੀ। ਅਰਧ ਕੁਆਰੀ ਤੋਂ ਅੱਗੇ ਘੋੜਿਆਂ ਲਈ ਬਾਈਪਾਸ ਕੱਢਿਆ ਗਿਆ ਹੈ। ਇਹ ਰਸਤਾ ਕਾਫੀ ਤੰਗ ਅਤੇ ਚੜ੍ਹਾਈ ਬੜੀ ਸਟੀਕ ਹੈ, ਪਰ ਘੋੜੇ ਪੂਰੀ ਤਰ੍ਹਾਂ ਸਿੱਖੇ ਹੋਏ ਹੋਣ ਕਰਕੇ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਹਾਂ, ਡਰ ਜ਼ਰੂਰ ਲੱਗਦਾ ਹੈ। ਚਾਰ ਕਿਲੋਮੀਟਰ ਬਾਅਦ ਇੱਕ ਜਗ੍ਹਾ ਆਉਂਦੀ ਹੈ, ਸਾਂਝੀ ਛੱਤ। ਇੱਥੇ ਹੈਲੀਪੈਡ ਬਣੀ ਹੋਈ ਹੈ। ਹੈਲੀਕਾਪਟਰ ਇੱਥੋਂ ਤੱਕ ਯਾਤਰੂਆਂ ਨੂੰ ਲੈ ਕੇ ਆਉਂਦੇ ਹਨ। ਇਸ ਤੋਂ ਅੱਗੇ ਮਾਤਾ ਦੇ ਭਵਨਾਂ ਦਾ ਰਸਤਾ ਚੌੜਾ ਅਤੇ ਵਧੀਆ ਹੈ। ਲਗਭਗ ਢਾਈ ਘੰਟਿਆਂ ਦੇ ਘੋੜੇ ਦੇ ਲੰਬੇ ਸਫ਼ਰ ਤੋਂ ਬਾਅਦ ਸਾਨੂੰ ਮਾਤਾ ਦੇ ਭਵਨਾਂ ਦੇ ਦਰਸ਼ਨ ਹੋ ਗਏ। ਉੱਥੇ ਪਹੁੰਚਣ ਲਈ ਅਸੀਂ ਦੋ ਕਿਲੋਮੀਟਰ ਦਾ ਸਫ਼ਰ ਹੋਰ ਕਰਨਾ ਸੀ। ਮਾਤਾ ਵੈਸ਼ਨੋ ਦੇਵੀ ਮੰਦਰ ਸ਼ਕਤੀ ਨੂੰ ਸਮਰਪਿਤ ਇੱਕ ਪਵਿੱਤਰ ਹਿੰਦੂ ਮੰਦਰ ਹੈ। ਹਿੰਦੂ ਧਰਮ ਵਿੱਚ ਮਾਤਾ ਵੈਸ਼ਨੋ ਦੇਵੀ ਨੂੰ ਮਾਤਾ ਰਾਣੀ ਅਤੇ ਵੈਸ਼ਨਵੀ ਦੇ ਨਾਂ ਨਾਲ ਵੀ ਬੁਲਾਇਆ ਜਾਂਦਾ ਹੈ। ਮਾਤਾ ਵੈਸ਼ਨੋ ਦੇਵੀ ਮੰਦਰ ਦੀ ਕਹਾਣੀ ਅਤੇ ਮਹਿਮਾ ਬਾਰੇ ਮੰਨਿਆ ਜਾਂਦਾ ਹੈ ਕਿ ਪੰਡਤ ਸ਼੍ਰੀਧਰ ਨੇ ਲਗਭਗ ਸੱਤ ਸੌ ਸਾਲ ਪਹਿਲਾਂ ਬਣਾਇਆ ਸੀ। ਸ਼੍ਰੀਧਰ ਇੱਕ ਬ੍ਰਾਹਮਣ ਪੁਜਾਰੀ ਸੀ। ਸ਼੍ਰੀਧਰ ਅਤੇ ਉਸ ਦੀ ਪਤਨੀ ਮਾਤਾ ਰਾਣੀ ਦੇ ਬਹੁਤ ਸ਼ਰਧਾਲੂ ਸਨ। ਸ਼੍ਰੀਧਰ ਦੀ ਪਤਨੀ ਸੁਲੋਚਨਾ ਨੂੰ ਕੋਈ ਔਲਾਦ ਨਹੀਂ ਸੀ। ਸੁਲੋਚਨਾ ਨੇ ਬੱਚਾ ਪ੍ਰਾਪਤ ਕਰਨ ਲਈ ਮਾਤਾ ਦੇ ਨਵਰਾਤਿਆਂ ਦੇ ਨੌ ਰੂਪਾਂ ਦੀ ਪੂਜਾ ਕੀਤੀ ਸੀ, ਪਰ ਬਾਬਾ ਭੈਰਵ ਨੇ ਆਪਣੀ ਪੂਜਾ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਪੂਜਾ ਸਫਲ ਨਾ ਹੋਣ 'ਤੇ ਸ਼੍ਰੀਧਰ ਅਤੇ ਉਹਨਾਂ ਦੀ ਪਤਨੀ ਬਹੁਤ ਦੁਖੀ ਹੋਏ। ਇੱਕ ਦਿਨ ਸੁਪਨੇ ਵਿੱਚ ਮਾਤਾ ਨੇ ਸ਼੍ਰੀਧਰ ਨੂੰ ਭੰਡਾਰਾ ਕਰਨ ਦਾ ਹੁਕਮ ਦਿੱਤਾ, ਪਰ ਸ਼੍ਰੀਧਰ ਦੀ ਆਰਥਿਕ ਹਾਲਤ ਇੰਨੀ ਚੰਗੀ ਨਹੀਂ ਸੀ ਕਿ ਉਹ ਸਾਰੇ ਪਿੰਡ ਨੂੰ ਭੰਡਾਰਾ ਦੇ ਸਕੇ, ਜਿਸ ਕਾਰਨ ਉਸ ਨੂੰ ਘਟਨਾ ਦੀ ਚਿੰਤਾ ਸਤਾਉਣ ਲੱਗੀ ਅਤੇ ਸਾਰੀ ਰਾਤ ਚਿੰਤਾ ਵਿੱਚ ਜਾਗਦਾ ਰਿਹਾ। ਫਿਰ ਉਸਨੇ ਸਭ ਕੁਝ ਮਾਤਾ ਰਾਣੀ 'ਤੇ ਛੱਡ ਦਿੱਤਾ।
ਸਵੇਰੇ ਸਾਰੇ ਲੋਕ ਪ੍ਰਸ਼ਾਦ ਲੈਣ ਲਈ ਉੱਥੇ ਆਉਣ ਲੱਗੇ, ਜਿਸ ਤੋਂ ਬਾਅਦ ਉਸਨੇ ਦੇਖਿਆ ਕਿ ਵੈਸ਼ਨੋ ਦੇਵੀ ਦੇ ਰੂਪ ਵਿੱਚ ਇੱਕ ਛੋਟੀ ਜਿਹੀ ਲੜਕੀ ਉਸਦੀ ਝੌਂਪੜੀ ਵਿੱਚ ਆਈ ਅਤੇ ਉਸਨੇ ਭੰਡਾਰਾ ਤਿਆਰ ਕੀਤਾ ਤਾਂ ਪੂਰੇ ਪਿੰਡ ਨੇ ਇਹ ਪ੍ਰਸ਼ਾਦ ਲਿਆ। ਸ਼੍ਰੀਧਰ ਨੇ ਮਾਤਾ ਰਾਣੀ ਦੇ ਕਹਿਣ 'ਤੇ ਇਸ ਭੰਡਾਰੇ 'ਚ ਭੈਰਵ ਨੂੰ ਵੀ ਬੁਲਾਇਆ ਸੀ। ਇਸ ਭੰਡਾਰੇ ਨੂੰ ਪ੍ਰਾਪਤ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਤਸੱਲੀ ਹੋਈ, ਪਰ ਭੈਰਵ ਨੂੰ ਇਸ ਭੰਡਾਰੇ ਤੋਂ ਕੋਈ ਸੰਤੁਸ਼ਟੀ ਨਹੀਂ ਮਿਲੀ, ਕਿਉਂਕਿ ਭੈਰਵ ਨੂੰ ਮਾਸ ਖਾਣਾ ਅਤੇ ਸ਼ਰਾਬ ਪੀਣੀ ਪਸੰਦ ਸੀ। ਭੈਰਵ ਨੇ ਸ਼੍ਰੀਧਰ ਨੂੰ ਮਾਸ ਤੇ ਸ਼ਰਾਬ ਲਿਆਉਣ ਲਈ ਕਿਹਾ। ਮਾਤਾ ਰਾਣੀ, ਜੋ ਕਿ ਬ੍ਰਹਮ ਲੜਕੀ ਦੇ ਰੂਪ ਵਿੱਚ ਆਈ ਸੀ, ਨੇ ਭੈਰਵ ਨੂੰ ਮਾਸ ਤੇ ਸ਼ਰਾਬ ਦੇਣ ਤੋਂ ਇਨਕਾਰ ਕਰ ਦਿੱਤਾ। ਮਾਤਾ ਰਾਣੀ ਨੇ ਕਿਹਾ ਕਿ ਇਹ ਭੰਡਾਰੇ ਵਿੱਚ ਸ਼ਰਾਬ ਨਹੀਂ ਬਣਦੀ, ਉਸ ਨੂੰ ਇਹੀ ਪ੍ਰਸ਼ਾਦ ਖਾਣਾ ਪਵੇਗਾ। ਗੁੱਸੇ ਵਿੱਚ ਆ ਕੇ ਭੈਰਵ ਨੇ ਮਾਂ ਦਾ ਹੱਥ ਫੜ ਲਿਆ। ਜਿਵੇਂ ਹੀ ਉਸਨੇ ਮਾਂ ਦਾ ਹੱਥ ਫੜਿਆ ਤਾਂ ਉਹ ਦੇਵੀ ਬੱਚੀ ਉੱਥੋਂ ਗਾਇਬ ਹੋ ਗਈ। ਸ਼੍ਰੀਧਰ ਇਸ ਘਟਨਾ ਤੋਂ ਬਹੁਤ ਦੁਖੀ ਹੋਏ। ਸ਼੍ਰੀਧਰ ਨੇ ਆਪਣੀ ਮਾਂ ਰਾਣੀ ਦੇ ਦਰਸ਼ਨ ਦੀ ਤਾਂਘ ਪ੍ਰਗਟ ਕੀਤੀ। ਇਸ ਤੋਂ ਬਾਅਦ ਇੱਕ ਰਾਤ ਵੈਸ਼ਨੋ ਮਾਤਾ ਨੇ ਸ਼੍ਰੀਧਰ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਅਤੇ ਉਹਨਾਂ ਨੂੰ ਤ੍ਰਿਕੁਟਾ ਪਰਬਤ 'ਤੇ ਇੱਕ ਗੁਫਾ ਦਾ ਰਸਤਾ ਦਿਖਾਇਆ। ਨੌ ਮਹੀਨਿਆਂ ਤੱਕ ਵੈਸ਼ਨੋ ਮਾਤਾ ਤ੍ਰਿਕੁਟਾ ਪਰਬਤ 'ਤੇ ਭੈਰਵ ਤੋਂ ਛੁਪੀ ਹੋਈ ਸੀ। ਨੌ ਮਹੀਨੇ ਪੂਰੇ ਹੋਣ ਤੋਂ ਬਾਅਦ ਮਾਤਾ ਵੈਸ਼ਨੋ ਦੇਵੀ ਨੇ ਤ੍ਰਿਕੁਟਾ ਪਰਬਤ 'ਤੇ ਭੈਰਵ ਨੂੰ ਮਾਰਿਆ ਸੀ। ਮਾਤਾ ਨੇ ਚਾਮੁੰਡਾ, ਕਾਲੀ ਦਾ ਇੱਕ ਰੂਪ, ਦਾ ਰੂਪ ਲੈ ਕੇ ਭੈਰਵਨਾਥ ਦਾ ਸਿਰ ਕਲਮ ਕਰ ਦਿੱਤਾ। ਉਸ ਦਾ ਸਰੀਰ ਗੁਫਾ ਦੇ ਪ੍ਰਵੇਸ਼ ਦੁਆਰ 'ਤੇ ਰੱਖਿਆ ਗਿਆ ਸੀ ਅਤੇ ਉਸ ਦਾ ਸਿਰ ਪਹਾੜ ਦੇ ਉੱਪਰ ਉਸ ਜਗ੍ਹਾ 'ਤੇ ਉਤਰਿਆ ਜਿੱਥੇ ਹੁਣ ਭੈਰਵਨਾਥ ਮੰਦਿਰ ਸਥਿਤ ਹੈ। ਭੈਰਵਨਾਥ ਨੇ ਮਾਤਾ ਤੋਂ ਆਪਣੀ ਮੁਕਤੀ ਦੀ ਮੰਗ ਕੀਤੀ। ਮਾਤਾ ਰਾਣੀ ਨੇ ਉਸ ਨੂੰ ਮੁਕਤੀ ਪ੍ਰਦਾਨ ਕੀਤੀ। ਮਾਤਾ ਨੇ ਇਹ ਵਚਨ ਕੀਤੇ ਕਿ ਜਦੋਂ ਤੱਕ ਮਾਤਾ ਦੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂ ਭੈਰਵਨਾਥ ਦੇ ਦਰਸ਼ਨ ਨਹੀਂ ਕਰਦੇ, ਭਾਵ ਉਸਦੇ ਸਿਰ ਦੇ ਦਰਸ਼ਨ, ਤੱਕ ਤੱਕ ਉਹਨਾਂ ਦੀ ਯਾਤਰਾ ਫਲਦਾਇਕ ਨਹੀਂ ਹੋਵੇਗੀ। ਮਾਤਾ ਵੈਸ਼ਨੋ ਦੇਵੀ ਬਾਅਦ ਵਿੱਚ ਤਿੰਨ ਛੋਟੀਆਂ ਚਟਾਨਾਂ ਪਿੰਡਿਕਾ ਵਿੱਚ ਪ੍ਰਗਟ ਹੋਈ ਅਤੇ ਅੱਜ ਤੱਕ ਉੱਥੇ ਰਹਿੰਦੀ ਹੈ। ਸ਼੍ਰੀਧਰ ਨੇ ਗੁਫਾ ਵਿੱਚ ਪਿੰਡਿਕਾ ਦੀ ਪੂਜਾ ਕਰਨੀ ਸ਼ੁਰੂ ਕੀਤੀ ਅਤੇ ਉਸਦੇ ਵੰਸ਼ਜ ਅੱਜ ਵੀ ਅਜਿਹਾ ਕਰਦੇ ਹਨ, ਜਿਸ ਵਿੱਚ ਉਹਨਾਂ ਦਾ ਪ੍ਰਾਚੀਨ ਮੰਦਿਰ ਹੈ। ਬਾਅਦ ਵਿੱਚ ਇਹ ਮੰਦਿਰ ਪੂਰੀ ਦੁਨੀਆ ਵਿੱਚ ਮਾਤਾ ਵੈਸ਼ਨੋ ਦੇਵੀ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਹਨ। ਸਾਰਾ ਸਾਲ ਸ਼ਰਧਾਲੂਆਂ ਦੀ ਭੀੜ ਲੱਗੀ ਰਹਿੰਦੀ ਹੈ। ਪੰਦਰਾਂ ਕੁ ਮਿੰਟਾਂ ਬਾਅਦ ਅਸੀਂ ਭਵਨਾਂ ਤੋਂ ਤਕਰੀਬਨ ਪੰਦਰਾਂ ਸੌ ਮੀਟਰ ਦੀ ਦੂਰੀ 'ਤੇ ਉਸ ਜਗ੍ਹਾ 'ਤੇ ਪਹੁੰਚ ਗਏ ਜੋ ਖਾਸ ਘੋੜਿਆਂ ਲਈ ਬਣਾਈ ਹੋਈ ਸੀ। ਇਸ ਤੋਂ ਅੱਗੇ ਯਾਤਰੀਆਂ ਨੂੰ ਪੈਦਲ ਹੀ ਜਾਣਾ ਪੈਂਦਾ ਹੈ। ਪਾਲਕੀਆਂ ਜ਼ਰੂਰ ਅੱਗੇ ਤੱਕ ਜਾਂਦੀਆਂ ਹਨ, ਜੋ ਬਿਮਾਰ ਜਾਂ ਚੱਲਣ ਤੋਂ ਅਸਮਰੱਥ ਸ਼ਰਧਾਲੂਆਂ ਨੂੰ ਮਾਤਾ ਦੇ ਭਵਨਾਂ ਤੱਕ ਲੈ ਕੇ ਜਾਂਦੀਆਂ ਹਨ। ਮਾਤਾ ਦੇ ਭਵਨਾਂ ਸ਼ੁਰੂ ਹੁੰਦੇ ਹੀ ਬਹੁਤ ਸਾਰੀਆਂ ਦੁਕਾਨਾਂ ਹਨ, ਜਿੱਥੇ ਤੁਹਾਨੂੰ ਪ੍ਰਸ਼ਾਦ ਦੇ ਨਾਲ-ਨਾਲ ਹਰ ਜ਼ਰੂਰਤ ਦੀ ਚੀਜ਼ ਵੀ ਮਿਲ ਸਕਦੀ ਹੈ।
ਇੱਥੇ ਮਿੰਨੀ ਰੈਸਟੋਰੈਂਟ ਵੀ ਹਨ। ਕਈ ਮਸ਼ਹੂਰ ਕੰਪਨੀਆਂ ਦੇ ਰੈਸਟੋਰੈਂਟ ਵੀ ਹਨ, ਜਿਵੇਂ ਸਾਗਰ ਰਤਨਾ ਜਾਂ ਕਈ ਹੋਰ। ਉਸ ਤੋਂ ਅੱਗੇ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ। ਭਾਵੇਂ ਮੇਰੀ ਪਤਨੀ ਜ਼ਿਆਦਾ ਨਹੀਂ ਤੁਰ ਸਕਦੀ ਸੀ, ਪਰ ਮਾਤਾ ਦੇ ਦਰਸ਼ਨਾਂ ਦੇ ਚਾਅ ਨੇ ਉਸ ਨੂੰ ਵੀ ਤੁਰਨ 'ਚ ਕੋਈ ਮੁਸ਼ਕਲ ਨਾ ਆਉਣ ਦਿੱਤੀ। ਮਾਤਾ ਦੇ ਭਵਨਾਂ 'ਤੇ ਪਹੁੰਚ ਕੇ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਦਰਸ਼ਨ ਕਰਨ ਲਈ ਕਿੰਨਾ ਸਮਾਂ ਲੱਗੇਗਾ, ਕਿਉਂਕਿ ਦਰਸ਼ਨ ਕਰਨ ਆਏ ਸ਼ਰਧਾਲੂਆਂ ਦੀਆਂ ਬਹੁਤ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਹਨ। ਮਾਤਾ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਲਈ ਇੱਕ ਵਧੀਆ ਰਸਤਾ ਬਣਾਇਆ ਹੋਇਆ ਹੈ। ਉਸ ਰਸਤੇ ਦੇ ਚਾਰੇ ਪਾਸੇ ਜਾਲੀ ਲੱਗੀ ਹੈ ਤਾਂ ਜੋ ਕੋਈ ਲਾਈਨ ਤੋੜ ਕੇ ਅੰਦਰ ਨਾ ਆ ਸਕੇ। ਪਰ ਇਸ ਰਸਤੇ ਵਿੱਚ ਕਈ ਗੇਟ ਬਣੇ ਹਨ, ਜਿਨ੍ਹਾਂ ਵਿੱਚੋਂ ਵੀ ਖਾਸ ਸ਼ਰਧਾਲੂਆਂ ਨੂੰ ਲਾਈਨ ਵਿੱਚ ਲਾਇਆ ਜਾਂਦਾ ਹੈ। ਇੱਕ ਗੇਟ ਸੁਰੱਖਿਆ ਬਲਾਂ ਦੇ ਪਰਿਵਾਰਾਂ ਲਈ ਹੈ। ਅੱਗੇ ਇੱਕ ਗੇਟ ਵੀ ਵੀ ਆਈ ਪੀ ਲੋਕਾਂ ਲਈ ਵੀ ਹੈ। ਅਸੀਂ ਵੀ ਬਾਹਰ ਵਾਲੇ ਰਸਤੇ ਰਾਹੀਂ ਚਾਰ ਨੰਬਰ ਗੇਟ ਤੱਕ ਪਹੁੰਚੇ, ਕਿਉਂਕਿ ਮੇਰੀ ਪਤਨੀ ਨੂੰ ਲੰਬਾ ਸਮਾਂ ਲਾਈਨ 'ਚ ਖੜ੍ਹਨਾ ਮੁਸ਼ਕਲ ਸੀ। ਇਸ ਲਈ ਅਸੀਂ ਦਰਸ਼ਨਾਂ ਲਈ ਵਿਸ਼ੇਸ਼ ਗੇਟ ਰਾਹੀਂ ਲਾਈਨ 'ਚ ਲੱਗਣਾ ਚਾਹੁੰਦੇ ਸੀ। ਚਾਰ ਨੰਬਰ 'ਤੇ ਗੇਟ 'ਤੇ ਪੁੱਛ ਪੜਤਾਲ ਕਰਨ 'ਤੇ ਇਹ ਪਤਾ ਲੱਗਿਆ ਕਿ ਅਸੀਂ ਸੋਨੇ ਦੀ ਜੋਤ ਭੇਟ ਕਰਨੀ ਸੀ, ਇਸ ਲਈ ਸਾਨੂੰ ਐਸ ਡੀ ਐਮ ਦੇ ਦਫ਼ਤਰ, ਜੋ ਅੱਠ ਨੰਬਰ ਕਮਰੇ ਵਿੱਚ ਹੈ, ਤੋਂ ਪਰਮਿਸ਼ਨ ਲੈਣੀ ਹੋਵੇਗੀ। ਅਸੀਂ ਐਸ ਡੀ ਐਮ ਦਫ਼ਤਰ ਪਹੁੰਚੇ ਅਤੇ ਉਹਨਾਂ ਨੂੰ ਜੋਤ ਬਾਰੇ ਦੱਸਿਆ। ਉਹਨਾਂ ਨੇ ਪਰਮਿਸ਼ਨ ਦੇ ਨਾਲ ਨਾਲ ਗੇਟ ਪਾਸ ਦੀ ਪਰਚੀ ਵੀ ਦੇ ਦਿੱਤੀ। ਆਫਿਸ ਵਿੱਚੋਂ ਮਿਲੀ ਵਿਸ਼ੇਸ਼ ਗੇਟ ਪਾਸ ਦੀ ਪਰਚੀ ਕਰਕੇ ਸਾਨੂੰ ਵੀ ਵੀ ਆਈ ਪੀ ਗੇਟ ਰਾਹੀਂ ਅੰਦਰ ਜਾਣ ਦੀ ਆਗਿਆ ਮਿਲ ਗਈ। ਇਸ ਗੇਟ ਤੋਂ ਮਾਤਾ ਦੀ ਗੁਫਾ ਮਹਿਜ਼ ਚੰਦ ਕਦਮਾਂ 'ਤੇ ਹੀ ਸੀ। ਉਹਨਾਂ ਦਿਨਾਂ 'ਚ ਪੁਰਾਣੀ ਗੁਫਾ ਵੀ ਖੁੱਲ੍ਹੀ ਹੋਈ ਸੀ। ਇਹ ਮਾਤਾ ਦੀ ਗੁਫਾ ਦਾ ਗੇਟ ਹੈ। ਇਸ ਗੁਫਾ ਵਿੱਚੋਂ ਹਰ ਸ਼ਰਧਾਲੂ ਨੂੰ ਲੇਟ ਕੇ ਅੱਗੇ ਜਾਣਾ ਪੈਂਦਾ ਸੀ, ਪਰ ਅਸੀਂ ਆਪਣੀ ਸਰੀਰਕ ਅਵਸਥਾ ਨੂੰ ਧਿਆਨ ਵਿੱਚ ਰੱਖਦੇ ਇਹ ਫੈਸਲਾ ਕੀਤਾ ਕਿ ਨਵੀਂ ਗੁਫਾ ਰਾਹੀਂ ਮਾਤਾ ਦੀ ਗੁਫਾ ਤੱਕ ਪਹੁੰਚਾਂਗੇ। ਨਵੀਂ ਗੁਫਾ ਜੋ ਮਾਰਬਲ ਦੀ ਬਣਾਈ ਹੋਈ ਹੈ। ਅਸੀਂ ਇਸ ਖੂਬਸੂਰਤ ਗੁਫਾ ਰਾਹੀਂ ਮਾਤਾ ਦੀ ਗੁਫਾ ਤੱਕ ਪਹੁੰਚੇ। ਉੱਥੇ ਪਹੁੰਚ ਕੇ ਸਾਨੂੰ ਮਾਤਾ ਦੇ ਖੁੱਲ੍ਹੇ ਦਰਸ਼ਨ ਹੋਏ। ਅਸੀਂ ਭੇਟਾ ਮਾਤਾ ਨੂੰ ਅਰਪਣ ਕੀਤੀ ਪ੍ਰਬੰਧੀ ਬੋਰਡ ਦੀਆਂ ਹਦਾਇਤਾਂ ਮੁਤਾਬਕ। ਪੰਡਤ ਜੀ ਨੇ ਸੋਨੇ ਦੀ ਜੋਤ ਸਾਡੇ ਸਾਹਮਣੇ ਰੱਖੀ ਗੋਲਕ ਵਿੱਚ ਪਾ ਦਿੱਤੀ। ਅਸੀਂ ਮਾਤਾ ਰਾਣੀ ਦੇ ਖੁੱਲ੍ਹੇ ਦਰਸ਼ਨ ਕਰਕੇ ਵਾਪਸ ਆ ਗਏ। ਦਰਸ਼ਨ ਕਰਕੇ ਵਾਪਸ ਆਉਣ ਵਾਲੇ ਸ਼ਰਧਾਲੂਆਂ ਲਈ ਰਸਤਾ ਖੁੱਲ੍ਹਾ ਹੁੰਦਾ ਹੈ। ਮਾਤਾ ਦੇ ਭਵਨਾਂ 'ਤੇ ਵੀ ਰਹਿਣ ਦਾ ਪ੍ਰਬੰਧ ਹੈ, ਪਰ ਬਹੁਤ ਘੱਟ ਯਾਤਰੀ ਹੀ ਠਹਿਰ ਸਕਦੇ ਹਨ। ਭਵਨਾਂ ਦਾ ਕਾਫੀ ਏਰੀਆ ਸੁਰੱਖਿਆ 'ਤੇ ਲੱਗੇ ਕਰਮਚਾਰੀਆਂ ਦੇ ਰਹਿਣ ਲਈ ਹੈ ਅਤੇ ਕੁਝ ਏਰੀਏ ਵਿੱਚ ਪ੍ਰਬੰਧਕਾਂ ਦੇ ਦਫ਼ਤਰ ਹਨ। ਸਾਡੇ ਮਨ ਨੂੰ ਸਕੂਨ ਸੀ ਕਿ ਮਾਤਾ ਰਾਣੀ ਨੇ ਵਿਸ਼ੇਸ਼ ਕਿਰਪਾ ਕਰਕੇ ਸਾਨੂੰ ਦਰਸ਼ਨ ਦਿੱਤੇ। ਸਾਡੀ ਸੁੱਖ ਪੂਰੀ ਹੋ ਗਈ ਸੀ। ਅਸੀਂ ਵਾਪਿਸ ਭਵਨਾਂ 'ਤੇ ਬਣੀ ਮਾਰਕੀਟ ਵਿੱਚ ਪਹੁੰਚ ਗਏ।
ਹੁਣ ਅਸੀਂ ਭੈਰਵ ਜੀ ਦੇ ਦਰਸ਼ਨਾਂ ਲਈ ਉੱਪਰ ਜਾਣਾ ਸੀ। ਉੱਥੇ ਇੱਕ ਤਾਰ 'ਤੇ ਚੱਲਣ ਵਾਲੀ ਟ੍ਰੇਨ ਹੈ, ਜੋ ਉੱਪਰ ਭੈਰਵ ਜੀ ਦੇ ਮੰਦਰ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਲੈ ਕੇ ਜਾਂਦੀ ਹੈ। ਪਰ ਬਹੁਤ ਭੀੜ ਹੋਣ ਕਾਰਨ ਅਸੀਂ ਘੋੜਿਆਂ 'ਤੇ ਹੀ ਉੱਪਰ ਜਾਣ ਦਾ ਫੈਸਲਾ ਕੀਤਾ। ਘੋੜੇ ਭੈਰਵ ਜੀ ਦੇ ਦਰਸ਼ਨ ਕਰਵਾ ਕੇ ਦੂਸਰੇ ਰਸਤੇ ਰਾਹੀਂ ਸਾਂਝੀ ਛੱਤ ਤੱਕ ਪਹੁੰਚ ਜਾਂਦੇ ਹਨ, ਪਰ ਇਸ ਨਾਲ ਰਸਤਾ ਤਿੰਨ ਕਿਲੋਮੀਟਰ ਲੰਬਾ ਹੋ ਜਾਂਦਾ ਹੈ ਤੇ ਇੱਕ ਘੰਟਾ ਵੱਧ ਲੱਗਦਾ ਹੈ। ਪਰ ਉੱਥੇ ਜਾਣਾ ਵੀ ਜ਼ਰੂਰੀ ਸੀ। ਸਾਡੀ ਯਾਤਰਾ ਫੇਰ ਹੀ ਸਫਲ ਹੋਣੀ ਸੀ। ਇਸ ਲਈ ਅਸੀਂ ਉਸ ਰਸਤੇ ਰਾਹੀਂ ਭੈਰਵ ਜੀ ਦੇ ਦਰਸ਼ਨ ਕਰਨ ਉਪਰੰਤ ਵਾਪਸੀ ਕੀਤੀ। ਘੋੜਿਆਂ 'ਤੇ ਆਦਮੀ ਥੱਲੇ ਆਉਣ ਵੇਲੇ ਵਧੇਰੇ ਥੱਕਦਾ ਹੈ, ਕਿਉਂਕਿ ਬਹੁਤੇ ਯਾਤਰੂਆਂ ਨੂੰ ਘੋੜੇ 'ਤੇ ਬੈਠਣਾ ਨਹੀਂ ਆਉਂਦਾ। ਮੇਰੀ ਪਤਨੀ ਵੀ ਵਾਪਸ ਆਉਣ ਵੇਲੇ ਕਾਫੀ ਥੱਕ ਗਈ ਸੀ। ਬਾਣਗੰਗਾ ਪਹੁੰਚਦੇ ਪਹੁੰਚਦੇ ਉਸ ਦਾ ਥਕਾਵਟ ਨਾਲ ਬੁਰਾ ਹਾਲ ਹੋ ਗਿਆ ਸੀ। ਉਸ ਨੂੰ ਘੋੜੇ ਤੋਂ ਉਤਰਨਾ ਵੀ ਔਖਾ ਹੋ ਗਿਆ ਸੀ। ਘੋੜਿਆਂ ਤੋਂ ਉਤਰ ਕੇ ਮੈਂ ਹੋਟਲ ਫੋਨ ਕੀਤਾ ਅਤੇ ਕਾਰ ਮੰਗਵਾਈ। ਹੋਟਲ ਵੱਲੋਂ ਭੇਜੀ ਕਾਰ ਰਾਹੀਂ ਅਸੀਂ ਵਾਪਸ ਹੋਟਲ ਪਹੁੰਚ ਗਏ। ਇੱਥੇ ਸਾਰੇ ਹੋਟਲ ਵਾਲਿਆਂ ਵੱਲੋਂ ਆਪਣੇ ਹੋਟਲ ਵਿੱਚ ਠਹਿਰੇ ਸ਼ਰਧਾਲੂਆਂ ਨੂੰ ਹੋਟਲ ਦੀ ਕਾਰ ਰਾਹੀਂ ਬਾਣਗੰਗਾ ਪਹੁੰਚਾਉਣ ਅਤੇ ਵਾਪਸ ਲਿਆਉਣ ਦੀ ਸਹੂਲਤ ਦਿੱਤੀ ਹੋਈ ਹੈ। ਇੱਕ ਗੱਲ ਧਿਆਨ ਵਿੱਚ ਰੱਖਣ ਵਾਲੀ ਹੈ ਕਿ ਕੋਸ਼ਿਸ਼ ਕੀਤੀ ਜਾਵੇ ਕਿ ਵਧੀਆ ਹੋਟਲ ਵਿੱਚ ਹੀ ਠਹਿਰਿਆ ਜਾਵੇ। ਇਹਨਾਂ ਹੋਟਲਾਂ ਵਿੱਚ ਯਾਤਰੂਆਂ ਦੀ ਬਹੁਤ ਆਓ ਭਗਤ ਕੀਤੀ ਜਾਂਦੀ ਹੈ। ਇਹਨਾਂ ਹੋਟਲਾਂ ਵਿੱਚ ਕਾਰ ਦੀ ਪਾਰਕਿੰਗ ਦੇ ਵੀ ਵਿਸ਼ੇਸ਼ ਪ੍ਰਬੰਧ ਹੁੰਦੇ ਹਨ। ਅਸੀਂ ਬਹੁਤ ਥੱਕ ਗਏ ਸੀ, ਇਸ ਲਈ ਅਸੀਂ ਤੇਜ਼ ਗਰਮ ਪਾਣੀ ਨਾਲ ਇਸ਼ਨਾਨ ਕਰਕੇ ਆਰਾਮ ਕੀਤਾ। ਚੱਲਣਾ ਫਿਰਨਾ ਤਾਂ ਕੀ, ਉੱਠਣਾ ਵੀ ਔਖਾ ਹੋ ਗਿਆ ਸੀ। ਅਸੀਂ ਘੋੜਿਆਂ 'ਤੇ ਗਏ ਸੀ। ਜਿਹੜੇ ਸ਼ਰਧਾਲੂ ਪੈਦਲ ਜਾਂਦੇ ਹਨ, ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ? ਪਰ ਸ਼ਰਧਾਲੂਆਂ ਦੀ ਮਾਤਾ ਰਾਣੀ 'ਤੇ ਅਥਾਹ ਸ਼ਰਧਾ ਹੋਣ ਕਰਕੇ ਉਹਨਾਂ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ। ਅਗਲੇ ਦਿਨ ਸਵੇਰੇ ਨਾਸ਼ਤਾ ਕਰਕੇ ਅਸੀਂ ਲੁਧਿਆਣੇ ਵੱਲ ਵਾਪਸੀ ਕਰ ਲਈ। ਇਸ ਸਾਰੀ ਯਾਤਰਾ ਵਿੱਚ ਸਭ ਤੋਂ ਵਧੀਆ ਗੱਲ ਇਹ ਸੀ ਕਿ ਮਾਤਾ ਦੇ ਦਰਸ਼ਨਾਂ ਲਈ ਦੂਰ ਦੂਰ ਤੋਂ ਆਏ ਸ਼ਰਧਾਲੂਆਂ ਦੀ ਸੁੱਖ ਸੁਵਿਧਾ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ। ਇਹ ਯਾਤਰਾ ਨਿਰੋਲ ਧਾਰਮਿਕ ਯਾਤਰਾ ਸੀ। ਤਿੰਨ ਦਿਨ ਤੇ ਦੋ ਰਾਤਾਂ ਦਾ ਇਹ ਸਫ਼ਰ ਵੀ ਯਾਦਗਾਰੀ ਬਣ ਗਿਆ। ਖੁਸ਼ੀ ਸੀ ਵੀ ਮਾਤਾ ਦੇ ਦਰਸ਼ਨ ਹੋ ਗਏ ਤੇ ਸੁੱਖ ਵੀ ਲੈ ਗਈ। ਇਹ ਸੀ ਜੀ ਕਹਾਣੀ ਦਾ ਭਾਗ ਪੰਜ। ਕਹਾਣੀ ਦਾ ਭਾਗ ਛੇ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।